ਫਲੋਰ ਅਖਾੜੇ ਚ ਆ ਜਾਵੇ। ਆਜ਼ਾਦ ਬਹਿਰਾਮ ਤੇ ਨੰਦੂ ਵਿਲਗਰ, ਆਜ਼ਾਦ ਬਹਿਰਾਮ ਤੇ ਨੰਦੂ ਵਿਲਗਰ, ਇਹ ਵੀ ਮੱਲ ਆ ਜਾਣ ਅਖਾੜੇ ਜਲਦੀ। ਸਾਹਿਲ ਰੁੜਕਾ ਕਲਾਂ ਤੇ ਗੋਪੀ ਅਪਰਾ, ਸਾਹਿਲ ਰੁੜਕਾ ਕਲਾਂ ਤੇ ਗੋਪੀ ਅਪਰਾ, ਇਹ ਮੱਲਾਂ ਨੂੰ ਬੇਨਤੀ ਆ ਕੋਲ ਤੋਂ ਪਹਿਲਾਂ ਪਰਚੀ। ਗਲਤ ਹਾਂ ਕੁਝ ਠੀਕ ਬਖਸ਼ ਦੇ, ਆਪਣੀ ਰਜ਼ਾ ਵਿੱਚ ਰਹਿਣ ਦੀ ਤੌਫੀਕ ਬਖਸ਼ ਦੇ, ਉਹਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ ਹੈ। ਔਰ ਅੱਜ ਦੀ ਜਿਹੜੀ ਕੁਸ਼ਤੀ ਹੈ ਬਹੁਤ ਵੱਡੀ ਬੰਨੀ ਗਈ ਹੈ। ਕਰਮਾ ਪਹਿਲਵਾਨ ਜੀ ਪਟਿਆਲਾ, ਇਹ ਅੱਜ ਦੇ ਸਮੇਂ ਦੇ ਆਪਣੇ ਜੋੜ ਦੇ ਬਹੁਤ ਵਧੀਆ ਮੱਲ ਹੈ, ਬਹੁਤ ਵਧੀਆ ਪ੍ਰਾਪਤੀਆਂ ਹੈ। ਇੱਧਰ ਛੋਟੇ ਛੋਟੇ ਬੱਚੇ ਬਹੁਤ ਹੀ ਸੋਹਣਾ ਗੁਰਜਾਂ ਦੇ ਨਾਲ ਜਿਹੜਾ ਹੈ ਉਹ ਪਰਕਰਮਾ ਕਰ ਰਹੇ ਹੈ। ਅਖਾੜੇ ਪਾਤਸ਼ਾਹ ਜੀ ਦੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਕਿ ਸਾਨੂੰ ਲੱਖ ਨਹੀਂ ਚਾਹੀਦਾ, ਆਨਾ ਮੋੜ ਦੇ। ਤੀਜੀ ਕੁਸ਼ਤੀ ਜਿਹੜੀ ਅਖਾੜੇ ਦੇ ਵਿੱਚ ਜਦੋਂ ਇੱਕ ਦਾ ਫੈਸਲਾ ਹੋ ਜਾਊਗਾ, ਇੱਕ ਪਿਆਰ ਲੈ ਕੇ ਪਹੁੰਚ ਰਿਹਾ ਹੈ ਪਰਮਿੰਦਰ ਪਹਿਲਵਾਨ ਜੀ ਡੂਮਛੇੜੀ, ਉਹ ਵੀ ਕੁਝ ਸਮੇਂ ਦਰਮਿਆਨ ਸਾਡੇ ਕੋਲ ਹਾਜ਼ਰ ਹੋਣਗੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਵੱਡਾ ਸਵਾਗਤ ਹੈ। ਜੀ ਆਇਆਂ ਨੂੰ ਦੇ ਵੱਲੋਂ ਔਰ ਨਗਰ ਦੇ ਪ੍ਰਬੰਧ। ਹਾਂਜੀ ਹਾਂਜੀ, ਤੁਸੀਂ ਤਾਂ ਸਾਨੂੰ ਦੇ ਜਾਂਦੇ ਹੁੰਦੇ ਜਦੋਂ ਬਾਹਰ ਜਾਂਦੇ ਆ। ਸੋ ਸਰਪੰਚ ਸਾਹਿਬ ਦਾ ਬਹੁਤ ਵੱਡਾ ਸਤਿਕਾਰ ਹੈ, ਸਾਰੇ ਨਗਰ ਦਾ ਸਤਿਕਾਰ ਹੈ। ਸਾਈਂ ਪੀਰ ਸਿੰਘ ਜੀ ਦਾ ਮੈਂ ਧੰਨਵਾਦ ਕਰਦਾ, ਨਗਰ ਵਾਸੀਆਂ ਦਾ ਹੈ, ਸਾਰੇ ਨਗਰ ਦਾ ਸਹਿਯੋਗ ਹੁੰਦਾ। ਕੋਈ ਵੀ ਆਪਾਂ ਖੇਡ ਮੇਲਾ ਕਰਾ ਲਈਏ, ਸਖੀ ਸਰਵਰ ਪੀਰ ਪੀਰ ਬਾਬਾ ਲੱਖ ਦਾਤਾ ਜੀ ਦੀ ਅਪਾਰ ਬਖਸ਼ਿਸ਼ ਹੈ ਸਾਰੇ ਨਗਰ ਦੇ ਉੱਪਰ। ਸਾਲਾਨਾ ਛਿੰਝ ਮੇਲਾ ਹੈ। ਕੱਲ ਬਾਰਿਸ਼ ਜਿਹੜੀ ਬਹੁਤ ਜ਼ਰੂਰੀ ਹੈ ਔਰ ਬਾਰਿਸ਼ ਹੋਣੀ ਵੀ ਚਾਹੀਦੀ, ਕਿਉਂਕਿ ਜਿਹੜੀ ਫਸਲ ਹੈ ਝੋਨੇ ਨੂੰ ਬੀਜਿਆ ਜਾ ਰਿਹਾ ਹੈ, ਉਹਦੇ ਲਈ ਬਾਰਿਸ਼ ਜਿਹੜੀ ਹੈ ਪਾਣੀ ਬਹੁਤ ਜ਼ਰੂਰੀ ਹੈ। ਸੋ ਕੱਲ ਬਹੁਤ ਬਾਰਿਸ਼ ਪਰਸੋਂ ਜਿਹੜੀ ਕੱਲ ਰਾਤ ਬਾਰਿਸ਼ ਹੋਈ, ਪਰ ਫੇਰ ਵੀ ਬਹੁਤ ਵਧੀਆ ਵਧੀਆ ਉੱਦਮ ਕਰਕੇ ਜਿਹੜਾ ਇਹ ਮੱਲ ਅਖਾੜਾ ਲੱਭਿਆ ਗਿਆ ਔਰ ਕੁਸ਼ਤੀ ਕਰਾਈ। ਸ਼ਮੀ ਭਲਵਾਨ ਜੀ ਆਓ, ਗੱਗੂ ਆ ਜਾ ਅਖਾੜੇ 'ਚ, ਸ਼ਮੀ ਆ ਜਾ, ਫੋਟੋ ਕਰਾ ਲਈਏ। ਗੱਗੂ ਭਲਵਾਨ ਜੀ ਇੱਥੇ ਫੋਟੋ ਕਰਾ ਲਈਏ ਪਹਿਲਾਂ। ਕਾਲਾ ਸਰਪੰਚ ਸਾਹਿਬ ਕਹਿੰਦੇ ਕਿ ਆਪਾਂ ਕੋਈ ਵੀ ਮੱਲ ਜਿਹੜਾ ਫੋਟੋ ਖਿੱਚੀ ਤੋਂ ਬਿਨਾਂ ਨਹੀਂ ਚਲਾਉਣਾ, ਇਹ ਜ਼ਿਆਦਾ ਰਹਿ ਜਾਣਗੀਆਂ। ਸਾਰੀਆਂ ਪਰਚੀਆਂ ਵਿੱਚ ਹੈ। ਜੱਗ ਤੇ ਸੂਰਜ ਦੀ ਕੁਸ਼ਤੀ ਬਹੁਤ ਵਧੀਆ ਹੈ, ਐਨ ਸਿਰਾ ਹੈ। ਇੱਕ ਪਾਸੇ ਜੰਗ, ਦੂਸਰੇ ਪਾਸੇ ਸੂਰਜ ਹੈ। ਜਿਹਦੇ ਬਾਂਹ ਖੜੀ ਕਰਨਾ ਚਾਹੁੰਦਾ ਹੈ, ਇਹ ਪੂਰੇ ਪੰਜਾਬ ਦੇ ਵਿੱਚੋਂ ਸਕੂਲ ਦੀਆਂ ਖੇਡਾਂ ਦੇ ਵਿੱਚੋਂ ਫਸਟ ਆਇਆ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਢੋਲੀ ਢੋਲ ਬੰਦ ਕਰੋ ਇੱਕ ਮਿੰਟ, ਇੱਕ ਮਿੰਟ ਬੰਦ ਕਰੋ ਜੀ ਢੋਲੀ, ਢੋਲੀ ਵੀਰੇ ਇੱਕ ਮਿੰਟ ਬਈ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਮੱਲਦਾ ਹੈ, ਇਹ ਪਿੰਡ ਹੈ ਚੱਕ ਧੋਥੜਾ ਹੈ ਔਰ ਸਰਦਾਰ ਕਸ਼ਮੀਰਾ ਸਿੰਘ ਜੀ ਇਸੇ ਨਗਰ ਦੇ ਵੱਡੇ ਮੱਲ ਹੈ ਤੇ ਨਾਲ ਇਸੇ ਨਗਰ ਦੇ ਸਰਪੰਚ ਸਾਹਿਬ ਸਰਦਾਰ ਕਾਲਾ ਸਰਪੰਚ ਸਾਹਿਬ ਦਾ ਮੈਂ ਬਹੁਤ ਗਾਮਾ ਭਲਵਾਨ ਜੀ, ਆਓ ਫੋਟੋ ਕਰਾ ਲਈਏ। ਗਾਮਾ ਧੁਲੇਤਾ ਤੇ ਕੀਰਤੀ ਲੁਧਿਆਣਾ, ਇਹ ਵੀ ਮੰਨ ਲਾ ਜਾਂਦਾ ਆਪਾਂ ਫੋਟੋ। ਮੈਨੂੰ ਲੱਗਦਾ ਕਿ ਵਰਿੰਦਰ ਜਿੱਤ ਦੇ ਨਜ਼ਦੀਕ ਜਾਂਦਾ ਹੈ ਜਾਂ ਫਿਰ ਦੂਸਰਾ ਹੈ। ਇਹ ਬਾਤ ਵਕਤ ਦੀ ਹੈ। ਉਧਰ ਸ਼ੰਮੀ ਤੇ ਨਾਲ ਗੱਗੂ ਸੰਗਤਪੁਰ ਦੇ ਦਰਮਿਆਨ ਬਹੁਤ ਹੀ ਵਧੀਆ ਕੁਸ਼ਤੀ ਹੈ ਕਿ ਸੀਲ ਸਬਰ ਕਰ ਭਗਤ ਕਬੀਰ ਵਾਂਗੂ, ਰੁੱਖੀ ਖਾ ਕੇ ਘੁੱਟ ਪਾਣੀ ਦਾ ਪੀ ਛੱਡੇ, ਦੁੱਖ ਸੁੱਖ ਸਰੀਰ ਤੇ ਸਹੀ ਜਾਵੇ, ਦੁਖੀ ਹੋਵੇ ਤਾਂ ਵੀ ਮੂੰਹੋਂ ਨਾ ਸੀ ਕੱਢੇ, ਉਸ ਬਲਦ ਨੂੰ ਗੱਡੇ ਨਾਲ ਜੋੜਨਾ ਕੀ ਜਿਹੜਾ ਬਲਦ ਗੱਡੇ ਦੀ ਲੀਹ ਛੱਡੇ, ਉਸ ਮੱਲ ਨੇ ਕੁਸ਼ਤੀਆਂ ਢਾਉਣੀਆਂ ਕੀ ਜਿਹੜਾ ਘੁਲਣ ਤੋਂ ਪਹਿਲਾਂ ਜੀ ਛੱਡੇ। ਬੇਦੀਨਾ ਜੇ ਉਸਤਾਦਾਂ ਦੇ ਹੋਣ ਦਰਸ਼ਨ, ਬੰਦਾ ਪੈਰ ਧੋ ਕੇ ਉਸਤਾਦਾਂ ਦੇ ਪੀ ਛੱਡੇ।
ਬਹੁਤ।
ਸਰ ਦੱਸਦੇ ਆ ਕਿ ਇਹ ਜ਼ਿੰਦਗੀ ਹੈ, ਕਦੇ ਬਹੁਤ ਹੀ ਖੂਬਸੂਰਤ ਫੁੱਲਾਂ ਦੇ ਵਿੱਚੋਂ ਗੁਜ਼ਰਦੀ ਹੈ, ਕਦੇ ਰੋੜਾਂ ਦੇ ਉੱਪਰ ਆ ਜਾਂਦੀ ਹੈ, ਕਦੇ ਕੰਢਿਆਂ ਦੇ ਵਿੱਚੋਂ ਡਾਕਟਰ ਸਾਹਿਬ ਗੁਜ਼ਰਨਾ ਪੈਂਦਾ ਹੈ। ਜ਼ਿੰਦਗੀ ਦਾ ਫਲਸਫਾ ਇਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਪਰ ਉਸ ਪ੍ਰਮਾਤਮਾ ਦਾ ਸ਼ੁਕਰ ਕਰੀਏ ਕਿ ਚੰਗੀ ਸਿਹਤ ਹੈ, ਸ਼ੁਕਰ ਹੈ, ਸ਼ੁਕਰ ਉਸ ਪ੍ਰਮਾਤਮਾ ਦਾ ਕਰਦੇ ਰਹਿਣਾ ਚਾਹੀਦਾ ਹੈ ਜਿਹਨੇ ਸ੍ਰਿਸ਼ਟੀ ਨੂੰ। ਤੀਰਥ ਬਹੁਤ ਵਧੀਆ ਯਤਨ ਕੀਤਾ। ਹੁਣ ਲੰਗੋਟੇ ਹੱਥ ਦੋਨਾਂ ਯਤਨ ਕਰਦੇ ਆ, ਪਰ ਤੀਰਥ ਨੇ ਕਹਿੰਦੇ ਕਿ ਲੰਗੋਟੇ ਹੱਥ ਪਾ ਲਿਆ ਹੈ। ਠਿੱਪੀ ਮਾਰਨ ਦਾ ਯਤਨ ਹੈ, ਕੁਸ਼ਤੀ ਬਿਲਕੁਲ ਵਾਈ ਹੋ, ਤੀਰਥ ਪਹਿਲਵਾਨ ਦੀ ਜਿੱਤ ਪ੍ਰਾਪਤ ਕਰ ਗਿਆ ਹੈ। ਸਾਰਿਆਂ ਦਾ ਧੰਨਵਾਦ, ਸੰਗਤ ਦਾ ਧੰਨਵਾਦ ਔਰ ਸਾਰੇ ਨਗਰ ਦਾ, ਮੈਂ ਸਾਈਂ ਤੀਰਥ ਸਿੰਘ ਜੀ ਦਾ ਹੋਰ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਦਾਸ ਬਲਜਿੰਦਰ ਕੋਬਣ। ਬੋਲਦੇ ਚੱਲਦੇ ਕੋਈ ਗਲਤੀ ਗੁਸਤਾਖੀ ਹੋ ਗਈ ਹੋਵੇ ਤਾਂ ਮਾਫੀ ਚਾਹਾਂਗਾ।